ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਅੱਜ ਵਾਲੀ ਜਿਹੜੀ ਵੀਡੀਓ ਹੋਏਗੀ ਜੀ, ਉਹ ਆਪਣੀ ਹੋਏਗੀ ਕੱਟ ਪੀਸਾਂ ਦੇ ਵਿੱਚ ਤੁਹਾਨੂੰ ਪੂਰੇ ਪੂਰੇ ਜਿਹੜੇ ਹੈਗੇ ਉਹ ਸੂਟ ਮਿਲਣਗੇ, ਜਿਸ ਦੇ ਵਿੱਚ ਤੁਹਾਨੂੰ ਬਰਬਰੀ ਦੇ, ਮਸਲੀਨ ਦੇ, ਕਰੇਪ ਦੇ ਔਰ ਪਲੱਸ orgenja ਦੇ ਪਾਰਟੀ ਵੇਅਰ ਸੂਟ ਹੋਣਗੇ ਜੀ। ਇੱਕ ਤੋਂ ਇੱਕ ਹੋਣਗੇ, ਕੱਟ ਪੀਸਾਂ ਦੇ ਵਿੱਚ ਤੁਹਾਨੂੰ ਮਿਲ ਜਾਣਗੇ ਜੀ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਸੀਂ ਆਪਣੀ ਬੁਟੀਕ ਦੀ ਲੋਕੇਸ਼ਨ ਮੈਂਸ਼ਨ ਕਰਨਾ ਚਾਹਾਂਗੇ। ਅਸੀਂ ਵਿਲੇਜ ਪੱਤੋ ਹੀਰਾ ਸਿੰਘ, ਡਿਸਟ੍ਰਿਕਟ ਮੋਗਾ, ਨੀਅਰ ਨਿਹਾਲ ਸਿੰਘ ਵਾਲਾ। ਜਿਹੜੀਆਂ ਵੀ ਭੈਣਾਂ ਵਿਜ਼ਿਟ ਕਰਕੇ ਕੱਪੜਾ ਬਾਈ ਕਰਨਾ ਚਾਹੁੰਦੀਆਂ ਨੇ, ਉਹ ਸਾਡੇ ਦਿੱਤੇ ਹੋਏ WhatsApp number ਉੱਪਰ ਮੈਸੇਜ ਕਰਕੇ ਲੋਕੇਸ਼ਨ ਲੈ ਕੇ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਈ ਕਰ ਸਕਦੀਆਂ ਨੇ ਜੀ। ਸੋ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਜੋ ਸੂਟ ਦਿਖਾਵਾਂਗੇ, ਉਹ ਤੁਹਾਨੂੰ ਮਿਲਣਗੇ ਜੀ ਮਸਲੀਨ ਕਾਟਨ ਦੇ ਜੀ। ਇਹ ਹੋਏਗੀ ਮਸਲੀਨ ਸਿਮਰ, ਟੈਬੀ ਮਸਲੀਨ ਸਿਮਰ ਹੋਏਗੀ, ਬ੍ਰਾਂਡ ਹੋਏਗਾ ਜੀ ਆਰਟੈਕਸ। ਬਹੁਤ ਪਿਆਰਾ ਤੁਹਾਡਾ ਜਿਹੜਾ ਹੈਗਾ ਇਹ ਪਾਰਟੀ ਵੇਅਰ ਸੂਟ ਬਣਨਾ ਜੀ। ਐਦਾਂ ਜਿਹੜਾ ਹੈਗਾ ਜਿਹੜਾ ਤੁਹਾਨੂੰ ਘੇਰੇ ਦੇ ਉੱਪਰ ਡਿਜੀਟਲ ਪ੍ਰਿੰਟ ਮਿਲਣਾ ਜੀ। ਸਟੱਫ ਪਹਿਲਾਂ ਚੈੱਕ ਕਰਵਾ ਦਈਏ ਜੀ। ਸਟੱਫ ਹੋਏਗਾ ਟੈਬੀ ਮਸਲੀਨ ਸਿਮਰ ਦਾ ਜੀ, ਬ੍ਰਾਂਡ ਹੋਏਗਾ ਜੀ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ। ਟੈਬੀ ਮਸਲੀਨ ਸਿਮਰ ਦਾ ਤੁਹਾਨੂੰ ਸਟੱਫ ਮਿਲਣਾ ਜੀ। ਸ਼ਾਈਨਿੰਗ ਹੋਏਗੀ ਹਲਕੀ ਜੀ, ਡਿਜੀਟਲ ਪ੍ਰਿੰਟ ਦਾ ਹੋਏਗਾ, ਐਦਾਂ ਘੇਰੇ ਦੇ ਉੱਪਰ ਆਏਗਾ ਔਰ ਫਰੰਟ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਪੈਨਲ ਮਿਲੇਗਾ ਜੀ। ਪੈਨਲ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜ਼ਾਈਨਿੰਗ ਮਿਲੇਗੀ। ਬ੍ਰਾਂਡ ਹੋਏਗਾ ਆਰਟੈਕਸ ਜੀ। ਪਿਓਰ ਮਸਲੀਨ ਦਾ ਸਟੱਫ ਜਿਹੜਾ ਹੈਗਾ ਆ ਮਸਲੀਨ ਸਿਮਰ ਦਾ ਤੁਹਾਨੂੰ ਮਿਲਣਾ ਹੈ ਜੀ। ਐਦਾਂ ਤੁਹਾਨੂੰ ਇਸ ਦੀਆਂ ਬਾਜੂ ਮਿਲਣਗੀਆਂ ਔਰ ਬੈਕ ਹੋਏਗੀ ਜੀ। ਤਿੰਨ ਮੀਟਰ ਦੀ ਸ਼ਰਟ ਹੋਏਗੀ ਜੀ, ਤਿੰਨ ਮੀਟਰ ਦੀ ਹੀ ਜਿਹੜੀ ਹੈਗੀ ਆ ਤੁਹਾਨੂੰ ਮਿਲਣੀ ਆ ਬਾਟਮ। ਛੇ ਮੀਟਰ ਹੋਏਗਾ ਸਟੱਫ ਜੀ, ਛੇ ਮੀਟਰ ਸਟੱਫ ਹੈ ਜੀ। ਬ੍ਰਾਂਡ ਹੋਏਗਾ ਆਰਟੈਕਸ। ਸੂਟ ਦਾ ਜਿਹੜਾ ਪ੍ਰਾਈਸ ਜਿਹੜਾ ਹੈਗਾ ਤੁਹਾਨੂੰ ਮਿਲੇਗਾ, ਉਹ ਹੋਏਗਾ ਬਾਰਾਂ ਸੌ ਪੰਜਾਹ ਰੁਪਏ ਜੀ। ਬਾਰਾਂ ਸੌ ਪੰਜਾਹ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ। ਬਹੁਤ ਹੀ ਪਿਆਰਾ ਡਿਜ਼ਾਈਨਰ ਸੂਟ ਹੋਏਗਾ ਜੀ। ਬ੍ਰਾਂਡ ਹੋਏਗਾ ਜੀ ਆਰਟੈਕਸ, ਸਟੱਫ ਹੋਏਗਾ ਪਿਓਰ ਮਸਲੀਨ ਸਿਮਰ, ਟੈਬੀ ਮਸਲੀਨ ਸਿਮਰ ਦਾ, ਆਰਟੈਕਸ ਬ੍ਰਾਂਡ ਦਾ ਮਸਲੀਨ ਦਾ ਪਾਰਟੀ ਵੇਅਰ ਸੂਟ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਇਸੇ ਦੇ ਵਿੱਚ ਇੱਕ ਕਲਰ ਤੁਹਾਨੂੰ ਮਿਲਣਾ ਜੀ, ਡਾਰਕ ਪਰਪਲ ਕਲਰ ਦਾ ਤੁਹਾਨੂੰ ਸੂਟ ਮਿਲਣਾ ਜੀ। ਇਸੇ ਸਟੱਫ ਦੇ ਵਿੱਚ ਹੋਏਗਾ ਜੀ। ਬਸ ਇਹਦਾ ਇੰਨਾ ਹੀ ਫਰਕ ਹੋਏਗਾ ਕਿ ਇਹ ਦਾ ਜਿਹੜਾ ਹੈਗਾ ਆ ਕਲਰ ਹੋਏਗਾ ਪਰਪਲ, ਉਸ ਦਾ ਕਲਰ ਸੀਗਾ ਜਿਹੜਾ ਮਸਟਰਡ ਸੀ, ਮਹਿੰਦੀ ਮਸਟਰਡ ਸ਼ੇਡ ਦਾ ਉਸ ਦਾ ਕਲਰ ਸੀਗਾ, ਸੂਟ ਸੀ ਜੀ। ਔਰ ਇਹ ਵਾਲਾ ਹੋਏਗਾ ਪਰਪਲ ਕਲਰ ਦਾ ਜੀ। ਸਟੱਫ ਵੀ ਸੇਮ ਹੋਏਗਾ, ਕਲਰ ਵੀ ਸੇਮ ਹੋਏਗਾ ਜੀ। ਸੇਮ ਸੂਟ ਆ ਜਿਹੜਾ ਤੁਹਾਨੂੰ ਮਿਲੇ ਜਾਏਗਾ ਜੀ। ਸੇਮ ਸੂਟ ਆ ਜਿਹੜਾ ਉਹ ਤੁਹਾਨੂੰ ਮਿਲੇਗਾ ਜੀ। ਐਦਾਂ ਇਸ ਦਾ ਫਰੰਟ ਹੋਏਗਾ ਜੀ, ਸੇਮ ਐਜ਼ ਹੀ ਤੁਹਾਨੂੰ ਇਸ ਦਾ ਫਰੰਟ ਮਿਲਣਾ ਜੀ। ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਆ ਤੁਹਾਨੂੰ ਸੇਮ ਐਜ਼ ਹੀ ਡਿਜੀਟਲ ਪ੍ਰਿੰਟ ਮਿਲਣਾ ਜੀ। ਬ੍ਰਾਂਡ ਹੋਏਗਾ ਆਰਟੈਕਸ, ਸੇਮ ਐਜ਼ ਹੀ ਬੈਕ ਔਰ ਬਾਜੂ ਮਿਲਣੀ ਹੈ ਜੀ। ਸੇਮ ਐਜ਼ ਇਸ ਦੀਆਂ ਬਾਜੂ ਔਰ ਬੈਕ ਜਿਹੜੀ ਹੈਗੀ ਹੈ ਤੁਹਾਨੂੰ ਮਿਲੇਗੀ ਜੀ। ਬੈਕ ਔਰ ਬਾਜੂ ਵੀ ਤੁਹਾਨੂੰ ਸੇਮ ਮਿਲਣਗੀਆਂ। ਤਿੰਨ ਮੀਟਰ ਦੀ ਸ਼ਰਟ ਹੋਏਗੀ, ਸਟੱਫ ਹੋਏਗਾ ਜੀ A one ਤੇ ਨਾਲ ਤੁਹਾਨੂੰ ਮਿਲਣੀ ਹੈ ਬਾਟਮ, ਮਸਲੀਨ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ।
ਬਹੁਤ ਹੀ ਪਿਆਰਾ ਜਿਹਾ ਕਲਰ ਹੈਗਾ ਜੀ। ਬ੍ਰਾਂਡ ਹੋਏਗਾ ਆਰਟੈਕਸ, ਸਟਾਫ ਹੋਏਗਾ ਪਿਓਰ ਮਸਲੀਨ ਸਿਮਰ ਜੀ। ਸੂਟ ਦਾ ਪ੍ਰਾਈਸ ਹੋਏਗਾ ਬਾਰਾਂ ਸੌ ਪੰਜਾਹ ਰੁਪਏ ਜੀ। ਬਾਰਾਂ ਸੌ ਪੰਜਾਹ ਦੇ ਵਿੱਚ ਜਿਹੜਾ ਹੈਗਾ ਉਹ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਮਿਲ ਜਾਏਗਾ ਜੀ। ਐਦਾਂ ਜਿਹੜਾ ਹੈਗਾ ਹੈ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਆ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਬਹੁਤ ਪਿਆਰਾ ਜਿਹਾ ਸੂਟ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਕਰੇਪ ਦਾ ਤੁਹਾਨੂੰ ਮਿਲਣਾ ਹੈ ਜੀ ਸੂਟ, ਜਿਸ ਦੇ ਘੇਰੇ ਦੇ ਉੱਪਰ ਤੁਹਾਨੂੰ ਫੁੱਲੀ ਜਿਹੜਾ ਹੈਂਡ ਵਰਕ ਮਿਲੇਗਾ ਜੀ। ਪਿਓਰ ਕਰੇਪ ਦਾ ਸਟਾਫ ਹੋਏਗਾ, ਘੇਰੇ ਦੇ ਉੱਪਰ ਫੁੱਲੀ ਹੈਂਡ ਵਰਕ ਹੈ ਜਿਹੜਾ ਤੁਹਾਨੂੰ ਮਿਲਣਾ ਜੀ। ਫਰੰਟ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਹੈਂਡ ਵਰਕ ਮਿਲੇਗਾ ਜੀ। ਲਾਈਨਾਂ ਵਾਲੀ ਜਿਹੜੀ ਹੈਗੀ ਹੈ, ਜਿਗ ਜਿਗ ਲਾਈਨਾਂ ਵਾਲੀ ਤੁਹਾਨੂੰ ਮਿਲਣੀ ਹੈ ਸ਼ਰਟ ਜੀ। ਔਰ ਬਾਜੂ ਦੇ ਉੱਪਰ ਵੀ ਜਿਹੜਾ ਹੈਗਾ ਸੇਮ ਐਜ਼ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ ਜੀ, ਔਰ ਬੈਕ ਦੇ ਉੱਪਰ ਵੀ ਸੇਮ ਐਜ਼ ਦਾ ਡਿਜੀਟਲ ਪ੍ਰਿੰਟ ਮਿਲੇਗਾ ਜੀ। ਕਲਰ ਹੋਏਗਾ ਫਰੋਜੀ। ਐਦਾਂ ਜਿਹੜੀ ਹੈਗੀ ਤੁਹਾਨੂੰ ਸ਼ਰਟ ਮਿਲੇਗੀ ਜੀ। ਸ਼ਰਟ ਮਿਲਣੀ ਹੈ ਜੀ, ਅੱਠ ਸੌ ਰੁਪਏ ਦੀ ਸ਼ਰਟ ਹੋਏਗੀ ਜੀ, ਚਾਰ ਸੌ ਰੁਪਏ ਦੀ ਹੋਏਗੀ ਬਾਟਮ ਜੀ। ਅੱਠ ਸੌ ਦੀ ਸ਼ਰਟ ਹੋਏਗੀ ਜੀ, ਚਾਰ ਸੌ ਰੁਪਏ ਦੀ ਬਾਟਮ ਹੋਏਗੀ। ਬਾਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਮਿਲ ਜਾਣਾ। ਜੇਕਰ ਤੁਸੀਂ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਕੱਲੀ ਸ਼ਰਟ ਵੀ ਬਾਈ ਕਰ ਸਕਦੇ ਹੋ। ਜੇਕਰ with ਬਾਟਮ ਕਰਨਾ ਚਾਹੁੰਦੇ ਹੋ ਤਾਂ ਤੁਸੀਂ with ਬਾਟਮ ਵੀ ਕਰ ਸਕਦੇ ਹੋ। ਬਹੁਤ ਹੀ ਪਿਆਰਾ ਤੁਹਾਡਾ ਜਿਹੜਾ ਹੈਗਾ ਉਹ ਪਾਰਟੀ ਵੇਅਰ ਸੂਟ ਆ ਰੈਡੀ ਹੋ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ Ramtex ਦਾ ਸੂਟ ਹੋਏਗਾ ਜੀ। ਸਿਮਰ ਮਸਲੀਨ ਦਾ ਜਿਹੜਾ ਹੈਗਾ ਤੁਹਾਨੂੰ ਸਟਾਫ ਮਿਲਣਾ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਇਸ ਦਾ ਫਰੰਟ ਮਿਲੇਗਾ ਜੀ। ਫਰੰਟ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਜੀ। ਘੇਰੇ ਦੇ ਉੱਪਰ ਕਲਰ ਵੀ ਬੜਾ ਹੀ ਪਿਆਰਾ ਜਿਹਾ ਜੀ, ਬਹੁਤ ਹੀ ਪਿਆਰਾ ਜਿਹਾ ਔਰ ਵੱਖਰਾ ਜਿਹਾ ਸ਼ੇਡ ਤੁਹਾਨੂੰ ਮਿਲਣਾ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲਣਾ ਜੀ। ਫਰੰਟ ਤੇ ਆਏਗਾ, ਡਾਟਸ ਤੁਹਾਨੂੰ ਫਰੰਟ ਦੇ ਉੱਪਰ ਮਿਲਣਗੇ ਜੀ। ਇਹ ਵਾਲਾ ਤੁਹਾਨੂੰ ਮਿਲਣਾ ਨੈਕ, ਬ੍ਰਾਂਡ ਹੋਏਗਾ ਜੀ Ramtex, Ramtex ਬ੍ਰਾਂਡ ਹੋਏਗਾ ਜੀ। ਸੇਮ ਐਜ਼ ਹੀ ਤੁਹਾਨੂੰ ਇਸ ਦੀਆਂ ਬਾਜੂ ਔਰ ਬੈਕ ਮਿਲੇਗੀ ਔਰ ਦੁਪੱਟਾ ਮਿਲੇਗਾ ਜੀ। ਲਓ ਜੀ, ਐਦਾਂ ਜਿਹੜੀ ਹੈਗੀ ਤੁਹਾਨੂੰ ਇਸ ਦੀ ਬੈਕ ਮਿਲੇਗੀ ਜੀ, ਸੇਮ ਐਜ਼ ਹੀ ਬੈਕ ਹੋਏਗੀ। ਨਾਲ ਜਿਹੜਾ ਹੈਗਾ ਸੇਮ ਐਜ਼ ਹੀ ਤੁਹਾਨੂੰ ਮਿਲਣਾ ਦੁਪੱਟਾ ਜੀ। ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ, ਐਦਾਂ ਖੁੱਲਾ ਡੁੱਲਾ ਹੋਏਗਾ ਜੀ ਦੁਪੱਟਾ। ਬੜਾ ਹੀ ਪਿਆਰਾ ਜਿਹਾ ਦੁਪੱਟਾ ਜੀ, ਖੁੱਲਾ ਡੁੱਲਾ। ਐਦਾਂ ਫੁੱਲੀ ਐਦਾਂ ਜਿਹੜੀ ਇਹਦੀ ਡਿਜ਼ਾਈਨਿੰਗ ਐਦਾਂ ਦੀ ਹੈ ਜਿੱਦਾਂ ਵਰਕ ਕੀਤਾ ਹੁੰਦਾ ਹੈ ਜੀ। ਬਹੁਤ ਹੀ ਪਿਆਰਾ ਖੁੱਲਾ ਡੁੱਲਾ ਤੁਹਾਨੂੰ ਦੁਪੱਟਾ ਮਿਲਣਾ ਜੀ। ਪਾਰਟੀ ਵੇਅਰ ਸੂਟ ਆ ਜਿਹੜਾ ਤੁਹਾਡਾ ਰੈਡੀ ਹੋ ਜਾਣਾ ਜੀ। ਬਹੁਤ ਪਿਆਰਾ ਸਟਾਫ ਹੈਗਾ ਜੀ। ਮਸਲੀਨ ਸਿਮਰ orgenja ਦਾ ਤੁਹਾਨੂੰ ਸਟਾਫ ਮਿਲਣਾ ਜੀ, ਮਸਲੀਨ ਸਿਮਰ orgenja ਜੀ। ਨਾਲ ਤੁਹਾਨੂੰ ਮਿਲਣੀ ਹੈ ਜੀ ਸੇਮ ਕਲਰ ਦੀ ਬਾਟਮ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਲਓ ਜੀ, ਇਹਦਾ ਨਾਲ ਤੁਹਾਨੂੰ ਮਿਲਣੀ ਹੈ ਜੀ ਕਰੇਪ ਦੀ ਬਾਟਮ ਜੀ। ਕਰੇਪ ਦੀ ਬਾਟਮ ਹੋਏਗੀ ਜੀ ਨਾਲ, ਪਾਰਟੀ ਵੇਅਰ ਸੂਟ ਹੋਏਗਾ ਜੀ। ਐਦਾਂ ਜਿਹੜਾ ਹੈਗਾ ਆ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ। ਇਸ ਸੂਟ ਦਾ ਪ੍ਰਾਈਸ ਹੋਏਗਾ ਦੋ ਹਜ਼ਾਰ ਰੁਪਏ। ਦੋ ਹਜ਼ਾਰ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ। ਦੋ ਹਜ਼ਾਰ ਰੁਪਏ ਦੇ ਵਿੱਚ ਬਹੁਤ ਪਿਆਰਾ ਸੂਟ ਹੈ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ।
ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਲਾਈਟ ਸ਼ੇਡ ਦਾ ਜਿਹੜਾ ਹੈਗਾ, ਲਾਈਟ ਗ੍ਰੀਨ ਔਰ ਡਾਰਕ ਗ੍ਰੀਨ ਦੇ ਕੰਬੀਨੇਸ਼ਨ ਦਾ ਸੂਟ ਹੋਏਗਾ ਜੀ। ਪਿਓਰ ਕਰੇਪ ਦਾ ਹੋਏਗਾ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਡਿਜੀਟਲ ਪ੍ਰਿੰਟ ਮਿਲਣਾ ਜੀ। ਘੇਰੇ ਦੇ ਉੱਪਰ ਆਏਗਾ ਡਿਜੀਟਲ ਪ੍ਰਿੰਟ ਔਰ ਫਰੰਟ ਦੇ ਉੱਪਰ ਤੁਹਾਨੂੰ ਅੰਬੀਆਂ ਵਾਲੀ ਡਿਜ਼ਾਈਨਿੰਗ ਮਿਲਣੀ ਹੈ ਜੀ। ਫਰੰਟ ਦੇ ਉੱਪਰ ਸੇਮ ਐਜ਼ ਇਹ ਤੁਹਾਨੂੰ ਨੈਕ ਦੇ ਉੱਪਰ ਮਿਲਣੀ ਹੈ ਡਿਜ਼ਾਈਨਿੰਗ ਜੀ। ਇਹ ਵਾਲੀ ਇੱਥੋਂ ਤੁਹਾਡੀ ਜਿਹੜੀ ਹੈਗੀ ਉਹ ਬੈਕ ਸਟਾਰਟ ਹੋ ਜਾਣੀ ਹੈ। ਪਿਓਰ ਕਰੇਪ ਦਾ ਸਟਾਫ ਹੋਏਗਾ, ਬ੍ਰਾਂਡ ਹੋਏਗਾ ਜੀ ਆਰਟੈਕਸ। ਇਹ ਵਾਲੀ ਜਿਹੜੀ ਤੁਹਾਨੂੰ ਮਿਲੇਗੀ ਬੈਕ ਔਰ ਇਹ ਵਾਲੀ ਤੁਹਾਨੂੰ ਮਿਲਣੀ ਹੈ ਜੀ ਬਾਜੂ। ਇਹ ਵਾਲੀਆਂ ਬਾਜੂ ਹੋਣਗੀਆਂ ਜੀ, ਬੈਕ ਮਿਲੇਗੀ ਜੀ। ਨਾਲ ਤੁਹਾਨੂੰ ਜਿਹੜਾ ਹੈਗਾ ਆ ਦੁਪੱਟਾ ਮਿਲੇਗਾ ਜੀ, ਡਿਜ਼ਾਈਨਰ ਦੁਪੱਟਾ ਹੋਏਗਾ। ਨਾਲ ਜਿਹੜੀ ਹੈਗੀ ਤੁਹਾਨੂੰ ਮਹਿੰਦੀ ਸ਼ੇਡ ਦੀ ਮਿਲਣੀ ਆ ਬਾਟਮ ਜੀ। ਸੇਮ ਮਹਿੰਦੀ ਕਲਰ ਦੀ ਮਿਲਣੀ ਆ ਬਾਟਮ। ਬਹੁਤ ਪਿਆਰਾ ਕੰਟਰਾਸਟ ਹੈ ਜੀ ਇਹਨਾਂ ਦਾ, ਬਹੁਤ ਹੀ ਪਿਆਰਾ ਜਿਹਾ ਸੂਟ ਹੈ ਜੀ। ਨਾਲ ਤੁਹਾਨੂੰ ਮਹਿੰਦੀ ਔਰ ਲਾਈਟ ਗ੍ਰੀਨ ਔਰ ਡਾਰਕ ਗ੍ਰੀਨ ਦਾ ਜਿਹੜਾ ਹੈਗਾ ਤੁਹਾਨੂੰ ਦੁਪੱਟਾ ਮਿਲੇਗਾ ਜੀ। ਬਹੁਤ ਪਿਆਰਾ ਅੰਬੀਆਂ ਦੇ ਪ੍ਰਿੰਟ ਵਾਲਾ ਜੀ, chionn ਦਾ ਖੁੱਲਾ ਡੁੱਲਾ ਦੁਪੱਟਾ ਹੋਏਗਾ। ਬ੍ਰਾਂਡ ਹੋਏਗਾ ਜੀ ਆਰਟੈਕਸ, ਪਿਓਰ ਕਰੇਪ ਦਾ ਹੋਏਗਾ ਸਟਾਫ। ਸੂਟ ਹੋਏਗਾ ਜੀ with dupatta, light and green colour ਦਾ ਜਿਹੜਾ ਹੈਗਾ ਉਹ ਕੰਟਰਾਸਟ ਦਾ ਸੂਟ ਤੁਹਾਨੂੰ ਮਿਲਣਾ। ਸੂਟ ਦਾ ਪ੍ਰਾਈਸ ਹੋਏਗਾ ਜੀ ਪੰਦਰਾਂ ਸੌ ਪੰਜਾਹ ਰੁਪਏ ਜੀ। ਪੰਦਰਾਂ ਸੌ ਪੰਜਾਹ ਰੁਪਏ ਦੇ ਵਿੱਚ ਜਿਹੜਾ ਹੈਗਾ ਉਹ ਤੁਹਾਨੂੰ ਕੰਪਲੀਟ ਸੂਟ ਆ ਉਹ ਮਿਲ ਜਾਏਗਾ ਜੀ। ਐਦਾਂ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਪੰਦਰਾਂ ਸੌ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਪਿਆਰਾ ਪੀਸ ਹੋਏਗਾ ਜੀ, ਬਹੁਤ ਹੀ ਪਿਆਰਾ ਜਿਹਾ ਪੀਸ ਹੈ ਜੀ। ਵਿਸਕੋਸ orgenja ਦਾ ਬਹੁਤ ਪਿਆਰਾ ਪਾਰਟੀ ਵੇਅਰ ਸੂਟ ਤੁਹਾਡਾ ਜਿਹੜਾ ਹੈਗਾ ਉਹ ਰੈਡੀ ਹੋ ਜਾਣਾ ਹੈ ਜੀ। Light weight and soft stuff ਹੋਏਗਾ ਜੀ। ਕਲਰ ਹੋਏਗਾ ਡਾਰਕ ਅਨੀਅਨ ਸ਼ੇਡ ਦਾ ਜਿਹੜਾ ਹੈਗਾ ਤੁਹਾਨੂੰ ਸੂਟ ਮਿਲਣਾ ਜੀ। ਫੁੱਲੀ ਸੀਕੁਐਂਸ ਦਾ ਕੰਮ ਆ ਜਿਹੜਾ ਫਰੰਟ ਦੇ ਉੱਪਰ ਮਿਲੇਗਾ ਜੀ। ਹੈਵੀ ਜਿਹੀ ਲੁੱਕ ਦਾ ਜਿਹੜਾ ਹੈਗਾ ਇਹ ਤੁਹਾਨੂੰ ਸੂਟ ਮਿਲਣਾ ਜੀ, ਬੜਾ ਹੀ ਪਿਆਰਾ ਜਿਹਾ। ਨੈਕ ਤੱਕ ਜਿਹੜਾ ਹੈਗਾ ਵਰਕ ਮਿਲੇਗਾ। ਬੈਕ ਸਾਈਡ ਔਰ ਬਾਜੂ ਜਿਹੜੀਆਂ ਹੋਣਗੀਆਂ ਜੀ ਉਹ ਤੁਹਾਨੂੰ ਪਲੇਨ ਮਿਲਣਗੀਆਂ ਜੀ। ਬਾਜੂ ਔਰ ਜੋ ਬੈਕ ਹੋਏਗੀ ਜੀ ਉਹ ਪਲੇਨ ਹੋਏਗੀ ਜੀ। ਬੇਸ ਕਲਰ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ। ਕੰਪਲੀਟ ਸੂਟ ਆ ਜਿਹੜਾ ਇਹ ਤੁਹਾਨੂੰ ਮਿਲ ਜਾਣਾ ਜੀ ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਪਿਆਰਾ ਬਰਬਰੀ ਦਾ ਜਿਹੜਾ ਹੈਗਾ ਤੁਹਾਨੂੰ ਸੂਟ ਮਿਲਣਾ ਜੀ। ਇਹ ਵਾਲਾ ਦੁਪੱਟਾ ਹੋਏਗਾ ਜੀ। ਪਹਿਲਾਂ ਆਪਾਂ ਸ਼ਰਟ ਤੁਹਾਨੂੰ ਜਿਹੜੀ ਹੈਗੀ ਉਹ ਚੈੱਕ ਕਰਵਾ ਦਿੰਨੇ ਆ ਜੀ। ਹਾਂਜੀ, ਇਹ ਵਾਲਾ ਜਿਹੜਾ ਹੈਗਾ ਆ ਤੁਹਾਨੂੰ ਲਾਈਟ ਬਰਾਊਨ ਸ਼ੇਡ ਦਾ ਮਿਲਣਾ ਹੈ ਜੀ ਬਰਬਰੀ ਦਾ ਸੂਟ। ਇਹ ਵਾਲੀ ਤੁਹਾਨੂੰ ਮਿਲਣੀ ਹੈ ਸ਼ਰਟ, ਬ੍ਰਾਂਡ ਹੋਏਗਾ ਜੀ ਆਰਟੈਕਸ। ਬਹੁਤ ਹੀ ਜ਼ਿਆਦਾ light weight and soft stuff ਹੈ ਜੀ ਬਰਬਰੀ ਦਾ, ਕੋਈ ਚੁਭਣ ਵਾਲਾ ਨਹੀਂ ਹੈਗਾ ਜੀ। ਤਿੰਨ ਮੀਟਰ ਦੀ ਸ਼ਰਟ ਹੋਏਗੀ। ਸੇਮ ਐਜ਼ ਤੁਹਾਨੂੰ ਇਸ ਦੀਆਂ ਬਾਜੂ ਮਿਲਣੀ ਹੈ ਜੀ। ਬਾਜੂ ਦੇ ਉੱਪਰ ਵੀ ਤੁਹਾਨੂੰ ਪ੍ਰਿੰਟਿੰਗ ਮਿਲਣੀ ਹੈ ਔਰ ਬੈਕ ਦੇ ਉੱਪਰ ਵੀ ਜਿਹੜੀ ਹੈਗੀ ਹੈ ਤੁਹਾਨੂੰ ਡਿਜੀਟਲ ਪ੍ਰਿੰਟਿੰਗ ਜਿਹੜੀ ਹੈਗੀ ਉਹ ਤੁਹਾਨੂੰ ਬੈਕ ਦੇ ਉੱਪਰ ਵੀ ਮਿਲੇਗੀ ਜੀ। ਨਾਲ ਤੁਹਾਨੂੰ ਮਿਲਣੀ ਹੈ ਕਰੇਪ ਦੀ ਬਾਟਮ ਔਰ ਨਾਲ ਤੁਹਾਨੂੰ ਮਿਲੇਗਾ ਜੀ ਬਰਬਰੀ ਦਾ ਹੀ ਦੁਪੱਟਾ। ਖੁੱਲਾ ਡੁੱਲਾ ਜਿਹੜਾ ਹੈਗਾ ਤੁਹਾਨੂੰ ਬਰਬਰੀ ਦਾ ਦੁਪੱਟਾ ਮਿਲ ਜਾਏਗਾ ਜੀ। ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ, ਪੂਰਾ ਵੱਡਾ ਤੇ ਖੁੱਲਾ ਡੁੱਲਾ ਦੁਪੱਟਾ ਹੋਏਗਾ ਜੀ।
ਲਓ ਜੀ, ਐਦਾਂ ਜਿਹੜਾ ਹੈਗਾ ਉਹ ਤੁਹਾਨੂੰ ਖੁੱਲਾ ਡੁੱਲਾ ਦੁਪੱਟਾ ਮਿਲੇਗਾ ਜੀ ਬਰਬਰੀ ਦਾ, ਕਾਫੀ ਵੱਡਾ। ਸੂਟ ਦਾ ਜਿਹੜਾ ਪ੍ਰਾਈਸ ਹੋਏਗਾ ਉਹ ਹੋਏਗਾ ਸੋਲਾਂ ਸੌ ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਕੰਪਲੀਟ ਸੂਟ ਆ ਮਿਲ ਜਾਏਗਾ ਜੀ। With ਦੁਪੱਟਾ ਸੂਟ ਜਿਹੜਾ ਹੈਗਾ ਤੁਹਾਨੂੰ ਮਿਲ ਜਾਏਗਾ ਜੀ। ਸੋਲਾਂ ਸੌ ਰੁਪਏ ਦੇ ਵਿੱਚ ਤੁਹਾਨੂੰ with ਦੁਪੱਟਾ ਸੂਟ ਆ ਜਿਹੜਾ ਉਹ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਸੂਟ ਮਿਲਣਾ ਜੀ, ਬਹੁਤ ਹੀ ਪਿਆਰਾ ਜਿਹਾ ਹੋਏਗਾ ਜੀ। ਸੇਮ ਸੂਟ ਜਿਹੜਾ ਹੈਗਾ ਤੁਹਾਨੂੰ ਇੱਕ ਹੋਰ ਮਿਲੇਗਾ, ਜਿਹੜਾ ਆਪਾਂ ਦਿਖਾ ਚੁੱਕੇ ਹਾਂ ਉਹਦੇ ਨਾਲ ਦਾ ਹੀ ਤੁਹਾਨੂੰ ਸੇਮ ਇੱਕ ਸੂਟ ਹੋਰ ਮਿਲ ਜਾਣਾ ਜੀ। ਸੋਲਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਸੇਮ ਇੱਕ ਸੂਟ ਹੋਰ ਮਿਲੇਗਾ ਜੀ। ਬਹੁਤ ਹੀ ਪਿਆਰਾ ਜਿਹਾ ਜਿਹੜਾ ਹੈਗਾ ਆ ਇਹ ਸੂਟ ਹੋਏਗਾ। ਪ੍ਰਾਈਸ ਜੋ ਸੂਟ ਦਾ ਤੁਹਾਨੂੰ ਮਿਲੇਗਾ ਉਹ ਹੋਏਗਾ ਸੋਲਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਕੰਪਲੀਟ ਸੂਟ ਮਿਲ ਜਾਏਗਾ ਜੀ। With ਦੁਪੱਟਾ ਹੋਏਗਾ, ਬਰਬਰੀ ਦਾ ਸੂਟ ਹੋਏਗਾ ਜੀ। ਬ੍ਰਾਂਡ ਹੋਏਗਾ ਆਰਟੈਕਸ, ਬਰਬਰੀ ਦਾ ਜਿਹੜਾ ਹੈਗਾ ਤੁਹਾਨੂੰ ਸੂਟ ਮਿਲੇਗਾ ਜੀ। ਸੋਲਾਂ ਸੌ ਰੁਪਏ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਕੰਪਲੀਟ ਸੂਟ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗੀ ਜੀ, orgenja ਦੀ Ramtex ਬ੍ਰਾਂਡ ਦੀ ਸ਼ਰਟ ਹੋਏਗੀ, ਜਿਸ ਦੇ ਘੇਰੇ ਦੇ ਉੱਪਰ ਫੁੱਲੀ ਜਿਹੜਾ ਹੈਗਾ ਤੁਹਾਨੂੰ ਹੈਂਡ ਵਰਕ ਮਿਲੇਗਾ ਜੀ। ਘੇਰੇ ਦੇ ਉੱਪਰ ਤੁਹਾਨੂੰ ਹੈਂਡ ਵਰਕ ਮਿਲੇਗਾ ਜੀ, ਇਦਾਂ ਪੈਚ ਪਲੱਸ ਹੈਂਡ ਔਰ ਥ੍ਰੈਡ ਦਾ ਫੁੱਲੀ ਜਿਹੜਾ ਕੰਮ ਆ ਤੁਹਾਨੂੰ ਸ਼ਰਟ ਦੇ ਫਰੰਟ ਦੇ ਉੱਪਰ, ਘੇਰੇ ਦੇ ਉੱਪਰ ਮਿਲੇਗਾ ਜੀ। ਔਰ ਫੁੱਲੀ ਫਰੰਟ ਦੇ ਵਿੱਚ ਤੁਹਾਨੂੰ ਛੋਟੀ ਬੂਟੀ ਦਾ ਕੰਮ ਆ ਜਿਹੜਾ ਮਿਲੇਗਾ। ਕਲਰ ਹੋਏਗਾ ਜੀ baby pink, baby pink shade ਜਿਹੜਾ ਹੈਗਾ ਤੁਹਾਨੂੰ ਮਿਲੇਗਾ ਜੀ। ਹਜ਼ਾਰ ਰੁਪਏ ਦੀ ਸ਼ਰਟ ਹੋਏਗੀ, ਚਾਰ ਸੌ ਰੁਪਏ ਦੀ ਬਾਟਮ ਹੋਏਗੀ ਜੀ। ਹਜ਼ਾਰ ਰੁਪਏ ਦੀ ਸ਼ਰਟ, ਚਾਰ ਸੌ ਦੀ ਹੋਏਗੀ ਬਾਟਮ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਚੌਦਾਂ ਸੌ ਰੁਪਏ ਦੇ ਵਿੱਚ ਮਿਲ ਜਾਏਗਾ ਜੀ। ਹਜ਼ਾਰ ਰੁਪਏ ਦੀ ਸ਼ਰਟ ਔਰ ਚਾਰ ਸੌ ਦੀ ਬਾਟਮ ਜੀ। ਕਲਰ ਹੋਏਗਾ ਬੇਬੀ ਪਿੰਕ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੇਬੀ ਪਿੰਕ ਕਲਰ ਦਾ ਸ਼ਰਟ ਪੀਸ ਹੋਏਗਾ ਜੀ, ਬੜਾ ਹੀ ਪਿਆਰਾ ਜਿਹਾ, Ramtex ਬ੍ਰਾਂਡ ਹੋਏਗਾ ਜੀ। ਪਿਓਰ chionn ਦਾ ਹੋਏਗਾ ਸਟੱਫ ਜੀ, ਪਿਓਰ chionn ਦਾ ਤੁਹਾਨੂੰ ਸਟੱਫ ਮਿਲਣਾ ਜੀ, ਬਹੁਤ ਹੀ ਪਿਆਰਾ। ਔਰ ਫੁੱਲੀ ਸ਼ਰਟ ਦੇ ਵਿੱਚ ਜਿਹੜਾ ਹੈਗਾ ਤੁਹਾਨੂੰ ਸੀਕੁਐਂਸ ਦਾ ਕੰਮ ਮਿਲਣਾ ਜੀ। ਫੁੱਲੀ ਸ਼ਰਟ 'ਚ ਸੀਕੁਐਂਸ ਦਾ ਕੰਮ ਮਿਲਣਾ ਜੀ। ਤਿੰਨ ਮੀਟਰ ਤੋਂ ਪਲੱਸ ਦੀ ਜਿਹੜੀ ਇਹ ਸ਼ਰਟ ਹੋਏਗੀ ਜੀ। ਅੱਠ ਸੌ ਰੁਪਏ ਦੀ ਸ਼ਰਟ ਹੋਏਗੀ ਜੀ, ਚਾਰ ਸੌ ਰੁਪਏ ਦੀ ਹੋਏਗੀ ਬਾਟਮ। ਅੱਠ ਸੌ ਦੀ ਸ਼ਰਟ ਹੋਏਗੀ ਜੀ, ਚਾਰ ਸੌ ਰੁਪਏ ਦੀ ਬਾਟਮ ਹੋਏਗੀ। ਕੰਪਲੀਟ ਸੂਟ ਆ ਜਿਹੜਾ ਤੁਹਾਨੂੰ ਮਿਲ ਜਾਣਾ ਜੀ ਬਾਰਾਂ ਸੌ ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਆ ਜਿਹੜੀ ਤੁਸੀਂ ਕਰਵਾ ਸਕਦੇ ਹੋ। ਸਾਢੇ ਤਿੰਨ ਮੀਟਰ ਤੱਕ ਦਾ ਜਿਹੜਾ ਇਹ ਕੱਪੜਾ ਤੁਹਾਨੂੰ ਸ਼ਰਟ ਦਾ ਮਿਲ ਜਾਣਾ ਜੀ। ਕਾਫੀ ਇਹਦੇ ਵਿੱਚ ਜਿਹੜੀ ਹੈਗੀ ਆ ਐਕਸਟਰਾ ਜਿਹੜਾ ਕੱਪੜਾ ਜਿਹੜਾ ਹੈਗਾ ਤੁਹਾਨੂੰ ਇਸ ਵਿੱਚ ਮਿਲ ਜਾਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਬਰਬਰੀ ਦਾ ਦੁਪੱਟਾ ਸੂਟ ਹੋਏਗਾ ਜੀ। ਇਹ ਕੰਪਲੀਟ ਸੂਟ ਜਿਹੜਾ ਆਪਾਂ ਪਹਿਲਾ ਪੀਸ ਦਿਖਾਇਆ ਉਹਦੀ ਤਰ੍ਹਾਂ ਹੀ ਉਸ ਦੇ ਵਿੱਚ ਤੁਹਾਨੂੰ ਜਿਹੜਾ ਹੈਗਾ ਇਹ ਕਲਰ ਮਿਲੇਗਾ ਗ੍ਰੀਨ ਕਲਰ ਜੀ। ਗ੍ਰੀਨ ਕਲਰ ਜਿਹੜਾ ਹੈਗਾ ਤੁਹਾਨੂੰ ਉਸ ਦੇ ਵਿੱਚ ਮਿਲ ਜਾਣਾ ਹੈ ਜੀ। ਬਹੁਤ ਹੀ ਪਿਆਰਾ ਜਿਹਾ ਤੁਹਾਨੂੰ ਇਸ ਦਾ ਫਰੰਟ ਮਿਲੇਗਾ ਔਰ ਬੈਕ ਮਿਲੇਗੀ ਔਰ ਬਾਜੂ ਮਿਲਣਗੀਆਂ ਜੀ। ਬਹੁਤ ਹੀ ਪਿਆਰਾ ਜਿਹਾ ਜਿਹੜਾ ਤੁਹਾਨੂੰ ਇਹ ਸੂਟ ਮਿਲਣਾ ਜੀ। ਸੇਮ ਐਜ਼ ਹੀ ਤੁਹਾਨੂੰ ਇਸ ਦੀਆਂ ਬੈਕ ਔਰ ਬਾਜੂ ਮਿਲਣੀ ਹੈ ਜੀ। ਡਾਰਕ ਗ੍ਰੀਨ ਕਲਰ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਕਰੇਪ ਦੀ ਬਾਟਮ ਹੋਏਗੀ ਜੀ। ਨਾਲ ਤੁਹਾਨੂੰ ਮਿਲਣਾ ਹੈ ਜੀ ਦੁਪੱਟਾ। ਕਰੇਪ ਦੀ ਹੀ ਨਾਲ ਤੁਹਾਨੂੰ ਮਿਲਣੀ ਹੈ ਬਾਟਮ ਔਰ ਨਾਲ ਤੁਹਾਨੂੰ ਮਿਲਣਾ ਜੀ ਖੁੱਲਾ ਡੁੱਲਾ ਬਰਬਰੀ ਦਾ ਦੁਪੱਟਾ ਜੀ।
ਲਓ ਜੀ, ਐਦਾਂ ਜਿਹੜਾ ਹੈਗਾ ਤੁਹਾਨੂੰ ਖੁੱਲਾ ਡੁੱਲਾ ਬਰਬਰੀ ਦਾ ਦੁਪੱਟਾ ਮਿਲ ਜਾਣਾ ਜੀ। ਬੜਾ ਹੀ ਪਿਆਰਾ ਜਿਹਾ ਦੁਪੱਟਾ ਹੋਏਗਾ ਜੀ। ਕੰਪਲੀਟ ਸੂਟ ਦਾ ਜਿਹੜਾ ਪ੍ਰਾਈਸ ਹੋਏਗਾ, ਉਹ ਹੋਏਗਾ ਜੀ ਸੋਲਾਂ ਸੌ ਰੁਪਏ। ਸੋਲਾਂ ਸੌ ਰੁਪਏ ਦੇ ਵਿੱਚ ਜਿਹੜਾ ਹੈਗਾ ਆ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਆ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਜਿਹਾ ਸੂਟ ਹੋਏਗਾ ਜੀ। ਸ਼ਰਟ ਦਾ ਫੈਬਰਿਕ ਹੋਏਗਾ ਵਿਸਕੋਸ ਔਰਗੈਂਜ਼ਾ ਦਾ, ਤਿੰਨ ਮੀਟਰ ਦੀ ਸ਼ਰਟ ਹੋਏਗੀ। ਬਹੁਤ ਹੀ light weight and soft stuff ਹੈ ਜੀ। ਐਦਾਂ ਜਿਹੜਾ ਹੈਗਾ ਆ ਤੁਹਾਨੂੰ ਘੇਰੇ ਦੇ ਉੱਪਰ ਕੰਮ ਮਿਲੇਗਾ ਜੀ। ਫੁੱਲੀ ਥ੍ਰੈਡ ਦਾ ਕੰਮ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਔਰ ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਆ ਤੁਹਾਨੂੰ ਨਾਟ ਵਰਕ ਮਿਲੇਗਾ, ਪਲੱਸ ਸੀਕੁਐਂਸ ਔਰ ਨਾਟ ਵਰਕ ਔਰ ਪਲੱਸ ਸਰਵੋਸਕੀ ਦਾ ਕੰਮ ਹੈ ਜਿਹੜਾ ਤੁਹਾਨੂੰ ਫਰੰਟ ਦੇ ਉੱਪਰ ਵੀ ਮਿਲੇਗਾ। ਫੁੱਲੀ ਫਰੰਟ ਦੇ ਉੱਪਰ ਬ੍ਰਾਂਡ ਹੋਏਗਾ ਜੀ ਆਰਟੈਕਸ। ਸੇਮ ਐਜ਼ ਇਹ ਤੁਹਾਨੂੰ ਬੈਕ ਔਰ ਬਾਜੂ ਮਿਲਣਗੀਆਂ ਜੀ। ਬੈਕ ਔਰ ਬਾਜੂ ਮਿਲਣਗੀਆਂ ਜੀ ਇਸ ਦੀਆਂ। ਬਹੁਤ ਹੀ ਪਿਆਰੀਆਂ ਜੀਆਂ ਬਾਜੂ ਹੋਣਗੀਆਂ ਔਰ ਬੈਕ ਮਿਲੇਗੀ ਜੀ। ਨਾਲ ਤੁਹਾਨੂੰ ਮਿਲਣੀ ਹੈ ਜੀ ਬੇਸ ਕਲਰ ਦੀ ਹੀ ਬਾਟਮ। ਲਓ ਜੀ, ਐਦਾਂ ਜਿਹੜਾ ਹੈਗਾ ਆ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਏਗਾ ਜੀ ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ। ਕੰਪਲੀਟ ਸੂਟ ਆ ਜਿਹੜਾ ਉਹ ਤੁਹਾਨੂੰ ਮਿਲ ਜਾਣਾ ਜੀ ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਜੀ। ਇਹ ਸਟੱਫ ਔਰਗੈਂਜ਼ਾ ਦਾ ਔਰ ਇਹ ਸਟੱਫ ਕਰੇਪ ਦਾ, ਕਲਰ ਸੇਮ ਹੈ ਜੀ, ਬੇਸ ਕਲਰ ਸੇਮ ਹੈ ਜੀ ਇਹਨਾਂ ਦਾ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਵਿਸਕੋਸ ਔਰਗੈਂਜ਼ਾ ਦਾ ਸ਼ਰਟ ਪੀਸ ਹੋਏਗਾ ਜੀ। ਬਹੁਤ ਪਿਆਰਾ ਕਲਰ ਹੋਏਗਾ ਜੀ ਮਸਟਰਡ, ਮਸਟਰਡ ਕਲਰ ਤੁਹਾਨੂੰ ਮਿਲਣਾ ਹੈ ਜੀ। ਐਦਾਂ ਜਿਹੜਾ ਹੈਗਾ ਫਰੰਟ ਦੇ ਉੱਪਰ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਜੀ। ਸਟੱਫ ਹੋਏਗਾ ਵਿਸਕੋਸ ਔਰਗੈਂਜ਼ਾ ਦਾ, ਡਿਜੀਟਲ ਪ੍ਰਿੰਟ ਆ ਜਿਹੜਾ ਤੁਹਾਨੂੰ ਫਰੰਟ ਦੇ ਉੱਪਰ ਵੀ ਮਿਲੇਗਾ ਜੀ ਔਰ ਸੇਮ ਐਜ਼ I ਹੀ ਤੁਹਾਨੂੰ ਇਸ ਦੀਆਂ ਬਾਜੂ ਮਿਲਣਗੀਆਂ ਜੀ। ਤਿੰਨ ਮੀਟਰ ਦੀ ਸ਼ਰਟ ਆ ਜਿਹੜੀ ਤੁਹਾਨੂੰ ਮਿਲਣੀ ਹੈ ਜੀ। ਇਹ ਵਾਲੀਆਂ ਤੁਹਾਨੂੰ ਇਸ ਦੀਆਂ ਬਾਜੂ ਮਿਲਣਗੀਆਂ ਜੀ। ਨਾਲ ਤੁਹਾਨੂੰ ਮਿਲਣੀ ਹੈ ਜੀ ਹੌਟ ਪਿੰਕ ਕਲਰ ਦੀ ਬਾਟਮ ਜੀ। ਹੌਟ ਪਿੰਕ ਕਲਰ ਦੀ ਮਿਲਣੀ ਹੈ ਬਾਟਮ। ਛੇ ਸੌ ਰੁਪਏ ਦੀ ਹੋਏਗੀ ਸ਼ਰਟ, ਚਾਰ ਸੌ ਰੁਪਏ ਦੀ ਹੋਏਗੀ ਬਾਟਮ। ਜੇਕਰ ਤੁਸੀਂ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਆ ਤਾਂ ਤੁਸੀਂ ਕੱਲੀ ਸ਼ਰਟ ਵੀ ਬਾਈ ਕਰ ਸਕਦੇ ਹੋ। ਜੇਕਰ ਕੰਪਲੀਟ ਸੂਟ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕੰਪਲੀਟ ਸੂਟ ਵੀ ਬਾਈ ਕਰ ਸਕਦੇ ਹੋ ਜੀ। ਇਹ ਤੁਹਾਡੇ ਲਈ ਆਪਸ਼ਨਲ ਹੈ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਰਸਟ ਔਰੇਂਜ ਕਲਰ ਦਾ ਸ਼ਰਟ ਪੀਸ ਹੋਏਗਾ ਵਿਸਕੋਸ ਔਰਗੈਂਜ਼ਾ ਦਾ ਜੀ। ਬ੍ਰਾਂਡ ਹੋਏਗਾ ਜੀ ਆਰਟੈਕਸ। ਲੋਗੋ ਸਭ ਦੇ ਉੱਪਰ ਲੱਗੇ ਮਿਲਣਗੇ ਜੀ। ਹੋ ਸਕਦਾ ਕਈ ਵਾਰ ਕਿਸੇ ਦੇ ਉੱਪਰ ਲੋਗੋ ਨਾ ਹੋਵੇ, ਪਰ ਸਟੱਫ ਦੀ ਜਿਹੜੀ ਕੁਆਲਿਟੀ ਹੁੰਦੀ ਹੈ ਉਹ ਆਪਾਂ ਨੂੰ ਦੱਸ ਰਹੀ ਹੁੰਦੀ ਹੈ ਕਿ ਸੂਟ ਆ ਜਿਹੜਾ ਉਹ ਬ੍ਰਾਂਡਡ ਹੈ ਜੀ। ਐਦਾਂ ਤੁਹਾਨੂੰ ਫਰੰਟ ਦੇ ਉੱਪਰ ਡਿਜੀਟਲ ਪ੍ਰਿੰਟ ਮਿਲਣਾ ਜੀ, ਆਰਟੈਕਸ ਬ੍ਰਾਂਡ ਹੋਏਗਾ ਜੀ। ਸੇਮ ਐਜ਼ I ਤੁਹਾਨੂੰ ਇਸ ਦੀ ਬੈਕ ਔਰ ਬਾਜੂ ਮਿਲਣੀ ਹੈ ਜੀ। ਇਹ ਵਾਲੀਆਂ ਤੁਹਾਨੂੰ ਬਾਜੂ ਮਿਲਣਗੀਆਂ ਜੀ ਇਸ ਦੀਆਂ, ਇਹ ਵਾਲੀ ਹੋਏਗੀ ਬੈਕ। ਬਹੁਤ ਹੀ ਪਿਆਰਾ ਜਿਹਾ ਹੋਏਗਾ ਸ਼ਰਟ ਪੀਸ। ਛੇ ਸੌ ਰੁਪਏ ਦਾ ਤੁਹਾਨੂੰ ਸ਼ਰਟ ਪੀਸ ਮਿਲਣਾ ਹੈ ਜੀ, ਚਾਰ ਸੌ ਰੁਪਏ ਦੀ ਤੁਹਾਨੂੰ ਬਾਟਮ ਮਿਲਣੀ ਹੈ ਜੀ। ਕੰਪਲੀਟ ਸੂਟ ਆ ਜਿਹੜਾ ਤੁਹਾਨੂੰ ਮਿਲ ਜਾਣਾ ਜੀ ਹਜ਼ਾਰ ਰੁਪਏ ਦੇ ਵਿੱਚ। ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਆ ਜਿਹੜਾ ਉਹ ਮਿਲ ਜਾਏਗਾ ਜੀ। ਜੇਕਰ ਤੁਸੀਂ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਕੱਲੀ ਸ਼ਰਟ ਵੀ ਬਾਈ ਕਰ ਸਕਦੇ ਹੋ। ਜੇਕਰ ਵਿਦ ਬਾਟਮ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ with ਬਾਟਮ ਵੀ ਬਾਈ ਕਰ ਸਕਦੇ ਹੋ ਜੀ। ਕਲਰ ਬਹੁਤ ਹੀ ਪਿਆਰਾ ਹੈ ਜੀ।
ਨੈਕਸਟ ਜੋ ਤੁਹਾਨੂੰ ਪੀਸ ਮਿਲੇਗਾ ਜੀ, ਡਾਰਕ ਮਹਿੰਦੀ ਗ੍ਰੀਨ ਕਲਰ ਦਾ ਤੁਹਾਨੂੰ ਇਹ ਸੂਟ ਮਿਲਣਾ ਜੀ। ਬਹੁਤ ਪਿਆਰਾ ਪੀਸ ਹੈ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਇਸ ਦਾ ਫਰੰਟ ਮਿਲੇਗਾ। ਸਟੱਫ ਹੋਏਗਾ ਜੀ ਪਿਓਰ ਕਰੇਪ ਦਾ। ਪਿਓਰ ਕਰੇਪ ਦਾ ਜਿਹੜਾ ਹੈਗਾ ਤੁਹਾਨੂੰ ਸਟੱਫ ਮਿਲਣਾ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਕੰਮ ਮਿਲੇਗਾ ਜੀ। ਡਿਜੀਟਲ ਪ੍ਰਿੰਟ ਜਿਹੜਾ ਹੈਗਾ ਤੁਹਾਨੂੰ ਘੇਰੇ ਦੇ ਉੱਪਰ ਮਿਲੇਗਾ ਜੀ। ਫੁੱਲੀ ਫਰੰਟ ਦੇ ਉੱਪਰ ਆਏਗਾ। ਬ੍ਰਾਂਡ ਹੋਏਗਾ ਜੀ ਆਰਟੈਕਸ। ਸੇਮ ਐਜ਼ ਹੀ ਤੁਹਾਨੂੰ ਇਸ ਦੀਆਂ ਬੈਕ ਔਰ ਬਾਜੂ ਮਿਲਣਗੀਆਂ ਜੀ। ਇਹ ਵਾਲੀਆਂ ਤੁਹਾਨੂੰ ਬਾਜੂ ਮਿਲਣਗੀਆਂ ਜੀ, ਇਹ ਵਾਲੀ ਹੋਏਗੀ ਬੈਕ। ਡਿਜੀਟਲ ਪ੍ਰਿੰਟ ਜਿਹੜਾ ਹੈਗਾ ਤੁਹਾਨੂੰ ਬੈਕ ਦੇ ਉੱਪਰ ਵੀ ਮਿਲੇਗਾ ਜੀ। ਬਹੁਤ ਪਿਆਰਾ ਸੂਟ ਹੈ ਜੀ। ਛੇ ਸੌ ਰੁਪਏ ਦੀ ਸ਼ਰਟ ਹੋਏਗੀ ਜੀ, ਚਾਰ ਸੌ ਰੁਪਏ ਦੀ ਹੋਏਗੀ ਬਾਟਮ। ਚਾਰ ਸੌ ਦੀ ਬਾਟਮ, ਛੇ ਸੌ ਰੁਪਏ ਦੀ ਸ਼ਰਟ, ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਕੰਪਲੀਟ ਸੂਟ ਹੈ ਜਿਹੜਾ ਉਹ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਹੀ ਪਿਆਰਾ ਜਿਹਾ ਪੀਸ ਹੋਏਗਾ ਜੀ, ਵਿਸਕੋਸ orgenja ਦਾ ਜੀ। ਵਿਸਕੋਸ orgenja ਦਾ ਹੋਏਗਾ ਪੀਸ। ਐਦਾਂ ਜਿਹੜਾ ਹੈਗਾ ਤੁਹਾਨੂੰ ਇਸ ਦਾ ਫਰੰਟ ਮਿਲੇਗਾ ਜੀ। ਫਰੰਟ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲਣਾ ਜੀ। ਲਓ ਜੀ, ਐਦਾਂ ਜਿਹੜੀ ਹੈਗੀ ਤੁਹਾਨੂੰ ਡਿਜੀਟਲ ਪ੍ਰਿੰਟ ਦੀ ਮਿਲਣੀ ਹੈ ਸ਼ਰਟ ਜੀ। ਘੇਰੇ ਦੇ ਉੱਪਰ ਤੁਹਾਨੂੰ ਡਿਜ਼ਾਈਨਿੰਗ ਮਿਲੇਗੀ ਜੀ ਔਰ ਲਾਈਨਾਂ ਵਾਲਾ ਪ੍ਰਿੰਟ ਹੈ ਜਿਹੜਾ ਫਰੰਟ ਦੇ ਉੱਪਰ ਤੁਹਾਨੂੰ ਮਿਲੇਗਾ। ਬ੍ਰਾਂਡ ਹੋਏਗਾ ਜੀ ਆਰਟੈਕਸ। ਸੇਮ ਐਜ਼ ਹੀ ਤੁਹਾਨੂੰ ਇਸ ਦੀਆਂ ਬਾਜੂ ਔਰ ਬੈਕ ਮਿਲੇਗੀ ਜੀ। ਬਾਜੂ ਔਰ ਬੈਕ ਵੀ ਜਿਹੜੀ ਹੈਗੀ ਤੁਹਾਨੂੰ ਸੇਮ ਮਿਲੇਗੀ ਜੀ। ਇਹ ਵਾਲੀ ਰਹਿਣੀ ਹੈ ਬਾਜੂ ਔਰ ਇਹ ਵਾਲੀ ਹੋਏਗੀ ਬੈਕ। ਬੈਕ ਦੇ ਉੱਪਰ ਵੀ ਤੁਹਾਨੂੰ ਸੇਮ ਪ੍ਰਿੰਟ ਮਿਲਣਾ ਜੀ। ਨਾਲ ਤੁਹਾਨੂੰ ਮਿਲਣੀ ਹੈ ਜੀ ਸੇਮ ਕਲਰ ਦੀ ਬਾਟਮ ਔਰ ਨਾਲ ਤੁਹਾਨੂੰ ਮਿਲਣਾ ਜੀ ਦੁਪੱਟਾ। ਦੁਪੱਟਾ ਜਿਹੜਾ ਹੋਏਗਾ ਇਹ ਆਪਸ਼ਨਲ ਹੋਏਗਾ, ਕਿਉਂਕਿ ਅਸੀਂ ਮੈਚ ਕੀਤਾ ਹੋਇਆ ਜੀ ਇਹ ਦੁਪੱਟਾ। ਜੇਕਰ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਲੈ ਸਕਦੇ ਹੋ, ਜੇ ਸਕਿਪ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਸਕਿਪ ਵੀ ਕਰ ਸਕਦੇ ਹੋ। ਦੁਪੱਟੇ ਦਾ ਜੋ ਪ੍ਰਾਈਸ ਹੋਏਗਾ ਜੀ, ਤਿੰਨ ਸੌ ਰੁਪਏ ਦਾ ਤੁਹਾਨੂੰ ਦੁਪੱਟਾ ਮਿਲਣਾ ਜੀ। ਛੇ ਸੌ ਰੁਪਏ ਦੀ ਸ਼ਰਟ ਹੋਏਗੀ ਜੀ, ਚਾਰ ਸੌ ਰੁਪਏ ਦੀ ਹੋਏਗੀ ਬਾਟਮ ਜੀ। ਜੇਕਰ ਕੱਲੀ ਬੋਟ ਕੱਲਾ ਸਟੱਫ ਤੁਸੀਂ ਸ਼ਰਟ ਦਾ ਲੈਣਾ ਚਾਹੁੰਦੇ ਹੋ ਜਾਂ ਬਾਟਮ ਦਾ ਲੈਣਾ ਚਾਹੁੰਦੇ ਹੋ, ਤੁਸੀਂ ਲੈ ਸਕਦੇ ਹੋ ਜੀ। ਜੇਕਰ ਤੁਸੀਂ ਨਾਲ ਇਹ ਦੁਪੱਟਾ ਵੀ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਲੈ ਸਕਦੇ ਹੋ ਜੀ। ਆਪਸ਼ਨਲ ਹੈ ਜੀ ਦੁਪੱਟਾ ਵੀ ਤੁਹਾਡੇ ਲਈ, ਕਿਉਂਕਿ ਇਹ ਮੈਚ ਹੁੰਦਾ ਸੀਗਾ ਸਾਡੇ ਦੁਪੱਟਿਆਂ ਦੇ ਵਿੱਚੋਂ ਤਾਂ ਅਸੀਂ ਨਾਲ ਮੈਚ ਕਰਕੇ ਦਿਖਾ ਦਿੱਤਾ ਵੀ ਜੇ ਕਿਸੇ ਭੈਣ ਨੂੰ ਲੋੜ ਹੋਈ ਤਾਂ ਲੈ ਵੀ ਸਕਦੇ ਹੋ ਜੀ। ਛੇ ਸੌ ਰੁਪਏ ਦੀ ਸ਼ਰਟ ਹੋਏਗੀ, ਚਾਰ ਸੌ ਦੀ ਬਾਟਮ ਹੋਏਗੀ ਜੀ, ਤਿੰਨ ਸੌ ਰੁਪਏ ਦਾ ਦੁਪੱਟਾ ਹੋਏਗਾ। ਤੁਹਾਡਾ ਕੰਪਲੀਟ ਸੂਟ ਹੈ ਜਿਹੜਾ ਉਹ ਰੈਡੀ ਹੋ ਜਾਣਾ ਜੀ। ਜੇਕਰ ਤੁਸੀਂ ਐਦਾਂ ਹੀ ਇਕੱਲਾ ਕੰਪਲੀਟ ਸੂਟ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਐਦਾਂ ਵੀ ਕਰ ਸਕਦੇ ਹੋ। ਜੇਕਰ ਨਾਲ ਤੁਸੀਂ ਦੁਪੱਟਾ ਵੀ ਲੈਣਾ ਚਾਹੁੰਦੇ ਹੋ ਤਾਂ ਇਹ ਆਪਸ਼ਨਲ ਹੈ ਜੀ, ਤੁਸੀਂ ਲੈ ਸਕਦੇ ਹੋ ਜੀ। ਤਿੰਨ ਸੌ ਰੁਪਏ ਦਾ ਦੁਪੱਟਾ ਹੋਏਗਾ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬਹੁਤ ਪਿਆਰਾ Ramtex ਦਾ ਬ੍ਰਾਂਡਡ ਸੂਟ ਹੋਏਗਾ ਜੀ। ਤਿੰਨ ਮੀਟਰ ਦੇ ਨੀਅਰ ਅਬਾਊਟ ਤੁਹਾਨੂੰ ਸ਼ਰਟ ਮਿਲੇਗੀ ਜੀ। ਛੋਟੀ ਬੂਟੀ ਦਾ ਪ੍ਰਿੰਟ ਹੋਏਗਾ ਜੀ। ਇਹ ਹੋਏਗਾ ਜੀ ਟੈਬੀ ਔਰ ਟੈਬੀ ਸੌਰੀ ਟੈਬੀ ਕਰੇਪ ਦਾ ਸਟੱਫ ਹੋਏਗਾ ਜੀ। ਬ੍ਰਾਂਡ ਹੋਏਗਾ Ramtex, Ramtex ਬ੍ਰਾਂਡ ਹੈ ਜੀ। ਟੈਬੀ ਕਰੇਪ ਦਾ ਤੁਹਾਨੂੰ ਸਟੱਫ ਮਿਲਣਾ ਜੀ, ਇਸ ਦੇ ਵਿੱਚ ਲਾਈਨਾਂ ਬਣੀਆਂ ਹੋਣਗੀਆਂ ਜੀ। Ramtex ਬ੍ਰਾਂਡ ਹੋਏਗਾ ਜੀ, Ramtex ਬ੍ਰਾਂਡ ਹੋਏਗਾ।
ਐਦਾਂ ਤੁਹਾਨੂੰ ਡਿਜੀਟਲ ਪ੍ਰਿੰਟ ਦੀ ਮਿਲਣੀ ਹੈ ਜੀ ਸ਼ਰਟ। ਬਹੁਤ ਪਿਆਰਾ ਪ੍ਰਿੰਟ ਆ, ਸਟੱਫ ਵੀ ਬਹੁਤ ਹੀ ਪਿਆਰਾ ਜਿਹਾ ਜੀ। ਨਾਲ ਤੁਹਾਨੂੰ ਮਿਲਣੀ ਆ ਬਾਟਮ, ਬੇਸ ਕਲਰ ਦੀ ਹੀ ਬਾਟਮ ਹੋਏਗੀ ਜੀ ਨਾਲ। ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ ਜੀ। ਤਿੰਨ ਮੀਟਰ ਦੀ ਸ਼ਰਟ, ਤਿੰਨ ਮੀਟਰ ਦੀ ਬਾਟਮ, ਬਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਮਿਲ ਜਾਣਾ ਜੀ ਤੁਹਾਨੂੰ ਕੰਪਲੀਟ ਸੂਟ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਬਹੁਤ ਹੀ ਪਿਆਰਾ ਜਿਹਾ ਹੋਏਗਾ ਸੂਟ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਵਰਕ ਵਾਲਾ ਵਿਸਕੋਸ orgenja ਦਾ ਜੀ ਪੀਸ ਹੋਏਗਾ। ਐਦਾਂ ਤੁਹਾਨੂੰ ਫਰੰਟ ਦੇ ਉੱਪਰ ਜਿਹੜਾ ਹੈਗਾ ਹੈ ਫੁੱਲੀ ਹੈਂਡ ਦਾ ਕੰਮ ਮਿਲੇਗਾ ਜੀ। ਘੇਰੇ ਦੇ ਉੱਪਰ ਵੀ, ਪਲੱਸ ਜਿੰਨੇ ਫਲਾਵਰ ਬਣੇ ਆ, ਫਲਾਵਰਸ ਨੂੰ ਵੀ ਹਾਈਲਾਈਟ ਕੀਤਾ ਹੋਇਆ ਜੀ ਨਾਟ ਵਰਕ ਦੇ ਨਾਲ, ਔਰ ਪਲੱਸ ਜਿਹੜਾ ਹੈਗਾ ਫੁੱਲੀ ਸ਼ਰਟ ਦੇ ਵਿੱਚ ਤੁਹਾਨੂੰ ਹੈਂਡ ਦਾ ਕੰਮ ਵੀ ਮਿਲੇਗਾ। ਇਸ ਤਰੀਕੇ ਦੇ ਨਾਲ ਫੁੱਲੀ ਫਰੰਟ ਦੇ ਉੱਪਰ ਜਿਹੜਾ ਹੈਗਾ ਆ ਤੁਹਾਨੂੰ ਹੈਂਡ ਦਾ ਕੰਮ ਵੀ ਜਿਹੜਾ ਹੈਗਾ ਉਹ ਮਿਲੇਗਾ ਜੀ। ਐਦਾਂ ਹੈਂਡ ਦਾ ਕੰਮ ਆ ਜਿਹੜਾ ਤੁਹਾਨੂੰ ਮਿਲੇਗਾ ਜੀ ਫੁੱਲੀ ਫਰੰਟ ਦੇ ਉੱਪਰ ਜੀ। ਫੁੱਲੀ ਫਰੰਟ ਦੇ ਉੱਪਰ ਹੈਂਡ ਦਾ ਕੰਮ ਮਿਲੇਗਾ। ਕਲਰ ਹੋਏਗਾ ਜੀ ਇਹ ਬੜਾ ਹੀ ਪਿਆਰਾ ਜਿਹਾ ਸ਼ੇਡ ਹੈ ਜੀ, ਗ੍ਰੇ ਐਂਡ ਬਲੂ the mix colour ਹੈਗਾ ਜੀ। ਬਹੁਤ ਹੀ ਪਿਆਰਾ ਫੁੱਲੀ ਫਰੰਟ ਆ ਜਿਹੜਾ ਇਹਦਾ ਹੈਂਡ ਵਰਕ ਹੋਏਗਾ ਫੁੱਲੀ ਫਰੰਟ ਦੇ ਉੱਪਰ। ਬ੍ਰਾਂਡ ਹੋਏਗਾ ਆਰਟੈਕਸ, ਸਟਾਫ ਹੋਏਗਾ ਵਿਸਕੋਸ orgenja ਦਾ ਜੀ। ਸੇਮ ਐਜ਼ I ਤੁਹਾਨੂੰ ਇਸ ਦੀਆਂ ਬਾਜੂ ਔਰ ਬੈਕ ਮਿਲੇਗੀ ਜੀ। ਇਹ ਵਾਲੀਆਂ ਬਾਜੂ ਹੋਣਗੀਆਂ ਜੀ, ਇਹ ਵਾਲੀ ਹੋਏਗੀ ਬੈਕ। ਸ਼ਰਟ ਦਾ ਜੋ ਪ੍ਰਾਈਸ ਰਹੇਗਾ ਜੀ ਹਜ਼ਾਰ ਰੁਪਇਆ ਹੋਏਗਾ ਔਰ ਜੋ ਬਾਟਮ ਰਹੇਗੀ ਚਾਰ ਸੌ ਰੁਪਏ ਦੀ ਹੋਏਗੀ ਜੀ। ਜੇਕਰ ਤੁਸੀਂ ਇਕੱਲੀ ਸ਼ਰਟ ਲੈਣਾ ਚਾਹੁੰਦੇ ਹੋ, ਸ਼ਰਟ ਵੀ ਲੈ ਸਕਦੇ ਹੋ। ਜੇਕਰ with ਬਾਟਮ ਲੈਣਾ ਚਾਹੁੰਦੇ ਹੋ ਤਾਂ ਤੁਸੀਂ with ਬਾਟਮ ਵੀ ਲੈ ਸਕਦੇ ਹੋ ਜੀ। ਇਕੱਲੀ ਸ਼ਰਟ ਦਾ ਪ੍ਰਾਈਸ ਹੋਏਗਾ ਹਜ਼ਾਰ ਰੁਪਇਆ ਜੀ। ਜੇਕਰ ਤੁਸੀਂ with ਬਾਟਮ ਬਾਈ ਕਰਨਾ ਚਾਹੁੰਦੇ ਹੋ ਤਾਂ with ਬਾਟਮ ਵੀ ਬਾਈ ਕਰ ਸਕਦੇ ਹੋ। ਜੇਕਰ ਤੁਸੀਂ ਇਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਉੱਦਾਂ ਵੀ ਕਰ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਪੀਸ ਹੋਏਗਾ ਜੀ। Ramtex ਬ੍ਰਾਂਡ ਹੋਏਗਾ। ਬਾਂਧਨੀ ਪ੍ਰਿੰਟ ਦੀ ਤੁਹਾਨੂੰ ਸ਼ਰਟ ਮਿਲਣੀ ਹੈ ਜੀ। ਪਿਓਰ ਕਰੇਪ ਦਾ ਸਟਾਫ ਹੋਏਗਾ ਜੀ। ਬਾਂਧਨੀ ਪ੍ਰਿੰਟ ਦੀ ਸ਼ਰਟ ਹੋਏਗੀ ਜੀ। ਪਿਓਰ ਕਰੇਪ ਦਾ ਜਿਹੜਾ ਇਹ ਸਟਾਫ ਹੋਏਗਾ ਜੀ। ਨਾਲ ਤੁਹਾਨੂੰ ਮਿਲੇਗੀ ਜੀ ਬਾਟਮ। ਚਾਰ ਸੌ ਦੀ ਹੋਏਗੀ ਬਾਟਮ, ਛੇ ਸੌ ਰੁਪਏ ਦੀ ਹੋਏਗੀ ਸ਼ਰਟ। ਛੇ ਸੌ ਦੀ ਸ਼ਰਟ ਹੋਏਗੀ ਜੀ, ਚਾਰ ਸੌ ਦੀ ਬਾਟਮ ਹੋਏਗੀ ਜੀ। ਐਦਾਂ ਜਿਹੜਾ ਤੁਸੀਂ ਕੰਪਲੀਟ ਸੂਟ ਆ ਲੈ ਸਕਦੇ ਹੋ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਆ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਪੀਸ ਹੋਏਗਾ ਜੀ। ਪਿਓਰ ਕਰੇਪ ਦਾ ਸੂਟ ਜੋ ਤੁਹਾਨੂੰ ਮਿਲੇਗਾ ਜੀ। ਕਲਰ ਹੋਏਗਾ ਡਾਰਕ ਵਾਈਨ ਜੀ। ਪਿਓਰ ਕਰੇਪ ਦਾ ਸਟਾਫ ਹੋਏਗਾ। ਬ੍ਰਾਂਡ ਹੋਏਗਾ ਜੀ ਆਰਟੈਕਸ, ਆਰਟੈਕਸ ਬ੍ਰਾਂਡ ਹੋਏਗਾ ਜੀ। ਐਦਾਂ ਜਿਹੜਾ ਹੈਗਾ ਤੁਹਾਨੂੰ ਇਸ ਦਾ ਫਰੰਟ ਮਿਲਣਾ ਜੀ। ਫਰੰਟ ਦੇ ਉੱਪਰ ਜਿਹੜਾ ਹੈਗਾ ਤੁਹਾਨੂੰ ਡਿਜੀਟਲ ਪ੍ਰਿੰਟ ਮਿਲੇਗਾ ਜੀ। ਸੇਮ ਐਜ਼ I ਜਿਹੜੀ ਹੈਗੀ ਹੈ ਤੁਹਾਨੂੰ ਬੈਕ ਔਰ ਬਾਜੂ ਮਿਲਣਗੀਆਂ ਜੀ।
ਇਹ ਵਾਲਾ ਇਸ ਦਾ ਫਰੰਟ ਹੋਣਾ ਜੀ। ਇਹ ਵਾਲਾ ਤੁਹਾਨੂੰ ਇਸ ਦਾ ਫਰੰਟ ਮਿਲੇਗਾ ਜੀ ਔਰ ਇਹ ਵਾਲੀ ਹੋਣਗੀਆਂ ਇਸ ਦੀਆਂ ਬੈਕ ਔਰ ਬਾਜੂ ਜੀ। ਇੱਥੋਂ ਜਿਹੜੀ ਹੈਗੀ ਤੁਹਾਡੀ ਬੈਕ ਸਟਾਰਟ ਹੋ ਜਾਣੀ ਹੈ ਜੀ। ਪਿਓਰ ਕਰੇਪ ਦਾ ਹੋਏਗਾ ਸਟਾਫ ਜੀ। ਇਹ ਵਾਲੀ ਤੁਹਾਨੂੰ ਮਿਲੇਗੀ ਬੈਕ ਔਰ ਇਹ ਵਾਲੀਆਂ ਹੋਣਗੀਆਂ ਬਾਜੂ ਜੀ। ਨਾਲ ਤੁਹਾਨੂੰ ਮਿਲਣੀ ਹੈ ਜੀ ਵਾਈਨ ਕਲਰ ਦੀ ਬਾਟਮ ਜੀ ਔਰ ਨਾਲ ਤੁਹਾਨੂੰ ਮਿਲਣਾ ਜੀ ਦੁਪੱਟਾ। ਇਹ ਜਿਹੜਾ ਸੂਟ ਹੈਗਾ ਸੋਲਾਂ ਸੌ ਰੁਪਏ ਵਾਲਾ ਸੂਟ ਹੈ ਜੀ। ਇਹਦੇ ਦੁਪੱਟੇ ਦੀ ਹਲਕੀ ਜਿਹੀ ਜਿਹੜੀ ਕੰਨੀ ਹੈ ਉਹ ਫਟੀ ਹੋਈ ਹੈ ਜੀ। ਆਹ ਦੇਖੋ ਜੀ, ਇੱਥੋਂ ਇੱਥੋਂ ਨਾ ਆਹ ਜਿਹੜਾ ਹੈਗਾ ਆ ਕੰਨੀ ਹੈ ਜਿਹੜੀ ਇੱਥੇ ਇੱਕ ਖੂੰਜੇ ਦੇ ਵਿੱਚ ਫਟੀ ਹੋਈ ਹੈ ਜੀ। ਇਹ ਜਿਹੜਾ ਸੂਟ ਹੈ ਤੁਹਾਨੂੰ ਮਿਲ ਜਾਣਾ ਜੀ ਪੰਦਰਾਂ ਸੌ ਰੁਪਏ ਦੇ ਵਿੱਚ, ਤੁਹਾਨੂੰ ਇਹ ਕੰਪਲੀਟ ਸੂਟ ਆ ਮਿਲ ਜਾਏਗਾ ਜੀ। ਖੁੱਲ੍ਹਾ ਡੁੱਲ੍ਹਾ ਜਿਹੜਾ ਹੈਗਾ ਤੁਹਾਨੂੰ ਦੁਪੱਟਾ ਮਿਲੇਗਾ, ਵਿਸਕੋਸ orgenja ਦਾ ਨਾਲ ਦੁਪੱਟਾ ਹੋਏਗਾ ਜੀ। ਵਿਸਕੋਸ orgenja ਦਾ ਦੁਪੱਟਾ ਹੋਏਗਾ ਜੀ। with ਦੁਪੱਟਾ ਜਿਹੜਾ ਸੂਟ ਹੈਗਾ ਉਹ ਤੁਹਾਨੂੰ ਮਿਲੇਗਾ ਪੰਦਰਾਂ ਸੌ ਰੁਪਏ ਦੇ ਵਿੱਚ, ਜਿਹੜਾ ਹੈਗਾ ਤੁਹਾਨੂੰ ਕੰਪਲੀਟ ਸੂਟ ਆ ਉਹ ਮਿਲ ਜਾਏਗਾ ਜੀ। ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਹੈ ਜਿਹੜੀ ਤੁਸੀਂ ਕਰਵਾ ਸਕਦੇ ਹੋ ਜੀ। ਨੈਕਸਟ ਜੋ ਤੁਹਾਨੂੰ ਮਿਲੇਗਾ ਜੀ, ਬੜਾ ਹੀ ਪਿਆਰਾ ਜਿਹਾ ਸੂਟ ਹੋਏਗਾ ਜੀ। ਬ੍ਰਾਂਡ ਹੋਏਗਾ Ramtex, ਬਹੁਤ ਹੀ ਪਿਆਰਾ ਕਲਰ ਹੈ ਜੀ। ਮਸਟਰਡ ਸ਼ੇਡ ਦੀ ਤੁਹਾਨੂੰ ਮਿਲਣੀ ਹੈ ਸ਼ਰਟ। ਛੇ ਸੌ ਰੁਪਏ ਦੀ ਸ਼ਰਟ ਹੋਏਗੀ। ਸਟਾਫ ਹੋਏਗਾ ਜੀ ਪਿਓਰ ਕਰੇਪ ਦਾ, ਪਿਓਰ ਕਰੇਪ ਦਾ ਤੁਹਾਨੂੰ ਸਟਾਫ ਮਿਲਣਾ। ਪ੍ਰਿੰਟ ਵੀ ਬੜਾ ਹੀ ਪਿਆਰਾ ਜੀ, ਬਹੁਤ ਪਿਆਰਾ ਪ੍ਰਿੰਟ ਹੈ ਜੀ ਇਹਦਾ। ਐਦਾਂ ਜਿਹੜਾ ਹੈਗਾ ਤੁਹਾਨੂੰ ਫਰੰਟ ਦੇ ਉੱਪਰ ਡਿਜੀਟਲ ਪ੍ਰਿੰਟ ਮਿਲਣਾ ਜੀ ਔਰ ਬਾਜੂ ਦੇ ਉੱਪਰ ਵੀ ਤੁਹਾਨੂੰ ਸੇਮ ਐਜ਼ ਆ ਪ੍ਰਿੰਟ ਮਿਲਣਾ ਜੀ। ਇਹ ਵਾਲਾ ਪ੍ਰਿੰਟ ਆ ਜਿਹੜਾ ਤੁਹਾਡੇ ਨੈਕ ਤੇ ਆਏਗਾ ਜੀ। ਸੇਮ ਐਜ਼ ਆ ਤੁਹਾਨੂੰ ਮਿਲਣੀ ਹੈ ਇਸ ਦੀ ਬੈਕ। ਬੈਕ ਦੇ ਉੱਪਰ ਵੀ ਜਿਹੜਾ ਹੈਗਾ ਤੁਹਾਨੂੰ ਸੇਮ ਐਜ਼ ਆ ਪ੍ਰਿੰਟ ਤੁਹਾਨੂੰ ਬੈਕ ਦੇ ਉੱਪਰ ਮਿਲਣਾ ਜੀ। ਪਿਓਰ ਕਰੇਪ ਦਾ ਹੋਏਗਾ ਸਟਾਫ। ਨਾਲ ਤੁਹਾਨੂੰ ਮਿਲਣੀ ਹੈ ਜੀ pink shade, pink peach colour ਦੀ ਹੀ ਮਿਲੇਗੀ ਨਾਲ ਤੁਹਾਨੂੰ ਬਾਟਮ। ਬਾਟਮ ਦਾ ਪ੍ਰਾਈਸ ਹੋਏਗਾ ਚਾਰ ਸੌ ਰੁਪਏ ਔਰ ਸ਼ਰਟ ਦਾ ਪ੍ਰਾਈਸ ਹੋਏਗਾ ਛੇ ਸੌ ਰੁਪਏ ਜੀ। ਜੇਕਰ ਤੁਸੀਂ ਕੱਲੀ ਸ਼ਰਟ ਬਾਈ ਕਰਨਾ ਚਾਹੁੰਦੇ ਆ ਤਾਂ ਤੁਸੀਂ ਕੱਲੀ ਸ਼ਰਟ ਵੀ ਬਾਈ ਕਰ ਸਕਦੇ ਹੋ। ਜੇਕਰ with ਬਾਟਮ ਬਾਈ ਕਰਨਾ ਚਾਹੁੰਦੇ ਆ ਤਾਂ ਤੁਸੀਂ with ਬਾਟਮ ਵੀ ਕਰ ਸਕਦੇ ਹੋ ਜੀ। ਛੇ ਸੌ ਰੁਪਏ ਦੀ ਹੋਏਗੀ ਸ਼ਰਟ, ਚਾਰ ਸੌ ਰੁਪਏ ਦੀ ਹੋਏਗੀ ਬਾਟਮ ਜੀ। ਐਦਾਂ ਜਿਹੜਾ ਹੈਗਾ ਤੁਸੀਂ ਸਕਰੀਨਸ਼ਾਟ ਲੈ ਕੇ ਸੈਂਡ ਕਰ ਸਕਦੇ ਹੋ ਔਰ ਬੁਕਿੰਗ ਕਰਵਾ ਸਕਦੇ ਹੋ। ਜਿਹੜੀਆਂ ਭੈਣਾਂ ਆਪਣੇ ਚੈਨਲ ਦੇ ਉੱਪਰ ਪਹਿਲੀ ਵਾਰ ਆਈਆਂ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਔਰ ਨੋਟੀਫਿਕੇਸ਼ਨ ਵਾਲਾ ਬਟਨ we on ਕਰ ਲੈਣਾ ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ ਤੇ ਤੁਸੀਂ ਆਪਣੇ ਲਈ ਸੋਹਣੇ ਸੋਹਣੇ ਸੂਟ ਆ ਜਿਹੜੇ ਉਹ ਬਾਏ ਕਰ ਸਕੋ ਜੀ। ਸਾਡੀ ਵੀਡੀਓ ਦੇਖਣ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।